ਇੱਥੇ ਹੀ ਬੈਠੀ ਸੀ ਬੈਰੀ।
ਇੱਥੇ ਬੈਠੀ ਸੀ ਬੈਰੀ?
ਇੱਥੇ ਕੋਲੇ ਹੀ ਬੈਠੀ, ਇੱਥੋਂ ਨਿਕਲੀ।
ਹਾਂ।
ਤੇ ਫੜ ਕੇ ਛੁੱਟ ਗਿਆ ਬੱਚਾ।
ਹਾਂ, ਉਹ ਲੱਗਦਾ ਲਾਲ ਜਿਹਾ ਮੋਢੇ ਤੇ ਨਾ ਯਾਰ, ਥੋੜਾ ਮੋਢੇ ਤੇ ਲੱਗਿਆ ਮਨਪ੍ਰੀਤ। ਬਾਬੇ, ਕੀ ਹਾਲ ਚਾਲ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਤੇ ਕਰਤੀ ਆ ਵਲੌਗ ਦੀ ਸਟਾਰਟਿੰਗ ਹਨਾ। ਸਭ ਤੋਂ ਪਹਿਲਾਂ ਮੱਥਾ ਟੇਕੀ ਆਪਣੇ ਕਬੂਤਰਾਂ ਨੂੰ, ਹੋਰ ਕਿਸੇ ਨੂੰ ਨੀ ਟੇਕਦੇ ਆਪਾਂ, ਹੋਰ ਆਪਾਂ ਕਿਸੇ ਨੂੰ ਮੰਨਦੇ ਨਹੀਂ ਵੈਸੇ ਤਾਂ ਯਾਰ, ਬੁਰਾ ਨਾ ਕਰ ਜੋ, ਪਰ ਆਪਾਂ ਕਿਸੇ ਨੂੰ ਮੰਨਦਾ ਨਹੀਂ। ਮੈਂ ਮੈਂ ਹੈਗਾ ਬਾਈ ਜੀ ਨਾਸਤਕ, ਆਪਾਂ ਕਿਸੇ ਨੂੰ ਨਹੀਂ ਮੰਨਦੇ। ਤੇ ਲਓ ਜੀ, ਪਤਾ ਕਰੋ ਕਬੂਤਰਾਂ ਦੇ ਸ਼ੌਂਕ ਮਾੜੇ ਮੋਟੇ ਦਿਖਾ ਦੇ। ਹੁਣ ਮੈਂ ਇਹ ਵਿਹਲਾ ਟਾਈਮ ਹੋ ਗਿਆ ਨਾ, ਮੈਂ ਇੱਕ ਤਾਂ ਖੁੱਡਾ ਸਾਫ਼ ਕਰਨਾ ਤੇ ਮੇਨ ਗੱਲ ਇਹਦੇ ਹੁਣ ਆਂਡੇ ਦਿਖਾਉਣੇ ਵੀ ਕਿਹਨੇ ਕਿਹਨੇ ਬੱਚੇ ਕੱਢ ਲਏ, ਕਿਹਨੇ ਰਹਿ ਗਏ, ਕੁਛ ਵੀ ਹੋ ਗਿਆ ਨਾ। ਬਾਕੀ ਚਲੋ, ਅੱਜ ਵੀ ਮਿੱਟੀ ਪਾਉਣੀ ਹੈ ਨਾ, ਟਰੈਕਟਰ ਉਹ ਖੜਾ ਕਾਇਮ ਕਰ ਗਲੀ 'ਚ। ਇਹ ਟਾਈਮ ਸਾਢੇ ਅੱਠ ਦਾ ਹੋ ਗਿਆ। ਚਲੋ ਫਿਰ ਚੱਲੀਏ, ਚਾਹ ਪਾਣੀ ਪੀ ਲਈਏ। ਲਓ ਬਈ, ਤੇ ਹੁਣ ਕਰਦੇ ਹਾਂ ਟਰੈਕਟਰ ਸਟਾਰਟ ਤੇ ਚੱਲੀਏ ਝਿਰੀ ਤੇ। ਤੇ ਆਪਾਂ ਟਰੈਕਟਰ ਦੀ ਸਟਾਰਟਿੰਗ ਵੇਖੋ ਜੀ। ਵਾਹ, ਚਲੋ ਜੀ। ਅੱਲਾ ਜੜਨਾ ਭੁੱਲ ਗਏ ਸੀ ਮੈਂ, ਇਹ ਜੜਦੀ ਯਾਰ। ਆ ਨਟ ਵੇਖੋ ਬਹੁਤ ਵੱਡਾ, ਇਹੀ ਨਟ ਡਾਲੇ ਨੂੰ ਖੁੱਲੀ ਪਿਆ। ਇਹ ਨਟ ਪਾਈ ਗਿਆ ਆਪਾਂ ਆਪਣੀ ਜੇਬ 'ਚ, ਕਿਉਂਕਿ ਇੱਥੇ ਰਹਿੰਦਾ ਤੇ ਬੁੜ ਕੇ ਡਿੱਗ ਪਊਗਾ ਇਹ। ਚਲੋ ਜੀ, ਡਾਲਾ ਡਾ ਕੇ ਤੇ ਫਿਰ ਚੱਲਦੇ। ਲਾ ਦੀ ਟਰਾਲੀ ਬੈਕ ਆਪਾਂ ਆ ਖੱਡੇ 'ਚ। ਇਧਰ ਆਪਣਾ ਸੋਮਾ ਯਾਰ ਵੀ ਆਇਆ ਹੋਇਆ ਖੜ, ਤਾਂ ਗੱਲ ਤਾਂ ਚੱਲ ਕੇ ਆਉਣਾ ਤੇਰੇ ਕੋਲ, ਖੜ ਜਾ, ਤੇਰੇ ਕੋਲ ਹੀ ਆਉਣਾ ਮੈਂ, ਐ ਨਹੀਂ ਗੱਲ ਬਣਦੀ। ਇਧਰ ਆਪਣਾ ਸੋਮਾ ਯਾਰ ਵੀ ਆਇਆ ਹੋਇਆ, ਜਿਹੜਾ ਮਨਪ੍ਰੀਤ ਕੇ ਲੱਗਿਆ ਹੁੰਦਾ ਸੀਗਾ ਉੱਥੇ ਕੰਮ ਕੁੰਮ ਦੇ, ਸ਼ੌਂਕੀ ਜੱਟ ਕੇ ਨਾ ਮਨਪ੍ਰੀਤ ਕੇ। ਇਹ ਕਹਿੰਦਾ ਉੱਥੇ ਬੈਠਾ ਮੈਂ ਆਇਆ, ਚੱਲ ਗਿਆ ਆਪਾਂ ਹਨਾ। ਕਿਵੇਂ ਸੋਮਿਆ, ਸੱਟਾ ਜਾ ਮਾਹੌਲ?
ਬਹੁਤ ਵਧੀਆ, ਬਹੁਤ ਵਧੀਆ।
ਓਕੇ ਰਿਪੋਰਟ ਜਮਾ ਓਕੇ ਚਾਹੀਦੀ ਜੀ।
ਜਮਾ ਓਕੇ ਹੈ।
ਜੀ ਟਰਾਲੀ ਭਰਾਉਣ ਆ ਗਏ ਆਪਾਂ, ਠੀਕ ਹੈ। ਤੇ ਪਹਿਲੀ ਟਰਾਲੀ ਹੁਣ ਦਿਖਾਈ ਨਹੀਂ ਗਈ, ਉਹਦਾ ਬਹੁਤ ਔਖਾ ਕਰਿਆ ਤੂੰ, ਇੱਕ ਸਾਲ ਦੀ ਹੱਥਾਂ ਨੇ ਲਾਈ ਸਾਰੀ। ਉਹ ਉਹ ਜਾ ਕੇ ਟਰੈਕਟਰ ਖੁੱਭ ਗਿਆ ਤੇ ਵੀਡੀਓ ਬਣੀ ਨਹੀਂ, ਮੈਂ ਕਲਪਨਾ ਹੋ ਗਈ, ਮਾਂ ਕੱਢ ਕੇ ਲੈ ਆਇਆ। ਤੇ ਗਿਆਰਾਂ ਬਾਰਾਂ ਵੱਜ ਗਏ ਤੇ ਰੋਟੀ ਪਾਣੀ ਵੀ ਕੁਛ ਨਹੀਂ ਖਾਧਾ ਨਾ। ਤੇ ਬਾਹਰ ਟਰਾਲੀ ਭਰਾ ਕੇ ਤੇ ਜਿਹੜੀ ਆਪੇ ਲਾ ਦੂਗਾ, ਤੇ ਬਾਕੀ ਰੋਟੀ ਰਾਟੀ ਖਾ ਕੇ ਆਪਾਂ ਫਿਰ ਇੱਕ ਅੱਧਾ ਗੇੜੇ ਹੋਰ ਪਊ, ਬਾਹਲਾ ਨਹੀਂ ਪੈਂਦਾ ਨਾ ਯਾਰ। ਬਾਕੀ ਤੁਹਾਨੂੰ ਚੱਲ ਕੇ ਦਿਖਾਉਣੇ ਬਾਬੂ। ਲਓ ਜੀ, ਜਾਂਦਾ ਦੁੱਖ ਰਿਹਾ ਬਸ। ਚਲੋ ਬਾਕੀ ਘਰੇ ਚੱਲਦੇ ਹਾਂ, ਬਾਕੀ ਮੈਂ ਬਾਹਰ ਕਰਾਂ ਬਾਬੂ। ਲਓ ਜੀ, ਟਰਾਲੀ ਲਾਈ ਜਾਂਦੇ ਆ। ਮੈਨੂੰ ਤਾਂ ਆਉਂਦੇ ਯਾਰ ਭਰਨ ਦਾ ਔਖਾ ਹੁੰਦਾ, ਅਗੇ ਤੂੰ ਖੋਲ ਦੇਣਾ ਟਰੈਕਟਰ ਤੂੰ ਚੱਕ ਦੇ ਵੀ। ਚੱਲ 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 ਚੱਲ। ਓਏ ਬੈਕ ਕਰਕੇ ਹੋਂਕਾ ਮਾਰ ਦੇ ਮਾੜਾ ਜਿਹਾ, ਥੋੜੀ ਤਾਂ ਰਹਿ ਗਈ ਟੂਲਾਂ 'ਚ ਤਾਂ ਸਿੱਟ ਦੇ, ਲੋੜ ਹੀ ਨਹੀਂ, ਸਿੱਟ ਦੇ, ਸਿੱਟ ਦੇ ਬਾਬਾ, ਵਾਧੂ ਹੈ, ਇਹ ਨਾਲ ਕੀ ਹੋ ਜਾਊਗਾ, ਬਸ ਸਿੱਟ ਦੇ, ਸਿੱਟ ਦੇ। ਚੱਲ ਰੋਟੀ ਰਾਟੀ ਖਾਈਏ ਚੱਲ ਕੇ। ਤਾਂ ਕੇ ਟਰੈਕਟਰ ਤੋਂ ਹੋ ਗਏ ਗੇਟ ਵਾਲੇ, ਉਧਰ ਟੀਮ ਦਾ ਡਾਲਾ ਲਾਈ ਜਾਂਦਾ ਟਰਾਲੀ ਦਾ। ਤੇ ਬਸ ਚੱਲਦੇ ਹਾਂ ਫੇਰ ਤੇ ਚੱਲ ਕੇ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ। ਤੇ ਦੋ ਕੁ ਟਰਾਲੀਆਂ ਪਾਉਣੀਆਂ, ਬਾਹਲੀਆਂ ਹੋਰ ਪਾਉਣੀਆਂ ਨੇ ਯਾਰ, ਬਾਕੀ ਗੱਲਾਂ ਬਾਅਦ ਕਰਾਂਗੇ। ਕੀ ਬਿਆਨ ਦੇਣਾ ਚਾਹੋਗੇ ਕੋਈ ਹੈ? ਟਰਾਲੀ 'ਚ ਮਰਨਾ ਬਹਿ ਕੇ ਭਰੀ ਜਾਂਦਾ ਯਾਰ ਉਹ। ਕੋਈ ਬਿਆਨ ਹੈ ਤੇਰੇ ਕੋਲ? ਕੋਈ ਗਰਮ ਬਿਆਨ ਬਿਆਨ ਹੈ ਤੇਰੇ ਕੋਲ ਗਰਮ ਕੋਈ?
ਤੇ ਘਰ ਵਿਆਹ ਨਾ ਮੈਂ ਟਰਾਲੀ 'ਚ ਬੈਠਦੇ ਕੋਈ ਦਸ ਮਿੰਟ ਗੱਲਬਾਤ। ਲਓ ਜੀ, ਟਰਾਲੀ ਭਰੀ ਜਾਂਦੇ। ਇੱਕ ਮਿੰਟ ਤੁਹਾਨੂੰ ਦਿ- ਦਿਖਾਉਣੇ ਆ ਕਰਾ ਡਿੱਗਦਾ। ਲਓ ਜੀ, ਐ ਡੂਢ ਮਿੰਟ ਦਾ ਕੰਮ ਸਾਰਾ ਭਰਨ ਦਾ ਜੀ। ਚੱਲ ਪਏ। ਤੇ ਖੰਘ ਬਾਈ ਲੱਗੀ ਪਈ ਹੈ, ਬੁਰਾ ਹਾਲ ਹੋਇਆ ਪਿਆ। ਚਲੋ ਚੱਲਦੇ ਹਾਂ ਝੀਰੀ ਤੇ, ਠੀਕ ਹੈ? ਤੇ ਬਸ ਚੱਲ ਕੇ ਕਰ ਜਾ ਫਿਰ ਆਪਾਂ ਫੇਰ ਆ ਗਏ। ਅੱਗੇ ਤਾਂ ਗਲ ਵਾਲਾ ਖਰਾਬ, ਆਵਾਜ਼ ਵੀ ਨੀ ਨਿਕਲਦੀ ਯਾਰ। ਲਓ ਜੀ, ਫੇਰ ਆ ਗਏ ਝੇਰੀ ਤੇ। ਤੇ ਬਸ ਟਰਾਲੀ ਇੱਕ ਆਹ ਤੇ ਇੱਕ ਹੋਰ, ਬਸ ਟਰਾਲੀਆਂ ਆਪਣਾ ਕੰਮ ਜਾਊ ਨਿਬੜ, ਤੇ ਮੁੜ ਕੇ ਮਨਪ੍ਰੀਤ ਦੀ ਟਰਾਲੀ ਧੋ ਧਾ ਕੇ ਵਧੀਆ ਬਣਾ ਕੇ ਤੇ ਉਹਨਾਂ ਘਰੇ ਛੱਡ ਕੇ ਆਵਾਂਗੇ, ਠੀਕ ਹੈ? ਤੇ ਕਿਹਨਾਂ ਦੋ ਟਰਾਲੀਆਂ ਰਹਿ ਗਈਆਂ, ਬਸ ਉਹ ਪਾ ਦਈਏ, ਇੱਕ ਆਹ ਤੇ ਇੱਕ ਹੋਰ ਬਸ। ਚਲੋ ਫਿਰ ਇਹ ਟਰੈਕ ਪਾਈ ਜਾਂਦਾਗਾ। ਸਿੱਟੂ ਹੋ ਗਈ ਪੇਟ। ਲਓ ਜੀ, ਆ ਗਈ, ਆ ਗਈ, ਆ ਗਈ। ਵਾਹ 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 ਵਾਹ, ਬਣ ਗਈ ਗੱਲ। ਲਾਸਟ ਕਿਹੜਾ ਲੈ ਜਾਂਦੇ ਆਪਾਂ। ਚਲੋ ਭਰ ਲੈਂਦੇ ਨੂੰ ਬਾਈ ਨੂੰ। ਚੋਬਰ ਆ ਜਮਾਂ ਛੋਟੀ ਉਮਰ ਆ, ਬੰਬ ਕੱਢੀ ਜਾਂਦਾ ਯਾਰ। ਦੇਖੋ, ਚੋਬਰ ਪੂਰੀ ਬੰਬ ਕੱਢੀ ਜਾਂਦਾ ਵਾ। ਨਿੱਕਾ ਹੈਗਾ, ਮਤਲਬ ਦਸ ਬਾਰਾਂ ਸਾਲ ਦਾ ਹੋਊਗਾ ਨਾ ਇਹ। ਤੇ ਕਰਾਹੇ ਕਰੋਏ ਸਿਰਾ ਕੰਮ ਲਾਈ ਜਾਂਦਾ ਬਈ ਯਾਰ। ਪੂਰਾ ਮੁੰਡਾ ਮਤਲਬ ਟ੍ਰੇਨ ਕਰਿਆ ਹੋਇਆ ਹੈਗਾ ਵੀ ਆਪਾਂ ਐਂ ਕੰਮ ਕਰਨਾ ਹੈ। ਨਹੀਂ, ਵਧੀਆ ਗੱਲ ਹੈ ਯਾਰ। ਵੇਖੋ ਚੋਬਰ ਸਿਰਾ ਲਾਈ ਜਾਂਦਾ ਵਾ। ਚਲੋ ਘਰੇ ਚੱਲੀਏ, ਜਾ ਕੇ ਲਾਹ ਕੇ ਤੇ ਧੋਵਾਂਗੇ ਟਰਾਲੀ ਨਾ। ਤੇ ਆਪਣਾ ਮਿੱਟੀ ਵਾਲਾ ਕੰਮ ਹੋਇਆ ਕੰਪਲੀਟ ਸਾਰਾ। ਕਿਤੇ ਆਵਾਜ਼ ਜਮਾਂ ਨਿਕਲਦੀ, ਜਮਾਂ ਗਲ ਬੈਠਾ ਮੱਚੀ ਜਾਂਦਾ, ਜ਼ੁਕਾਮ ਲੱਗ ਗਿਆ ਯਾਰ। ਲਓ ਜੀ, ਹੁਣ ਟਰਾਲੀ ਦੇ ਮੋਟਾ ਮੋਟਾ ਰੇਤਾ ਰੂਤਾ ਲਾ ਦਈਏ ਨਾ ਸਾਰੀ ਦੇ, ਤੇ ਫਿਰ ਆ ਧੋ ਕੇ ਤੁਹਾਨੂੰ ਪੰਜ ਹਜ਼ਾਰ ਦੱਸਤਾ ਵੀ ਛੱਡ ਕੇ ਆਉਣੀ ਹੈ, ਛੱਡ ਕੇ ਆਉਣੀ ਹੈ। ਤੇ ਬਸ ਮੋਟਾ ਮੋਟਾ ਰੇਤਾ ਲਾ ਲਈਏ, ਜਿਵੇਂ ਲੱਗਿਆ ਵਾ ਟੂਲਾਂ ਟੱਲਾਂ ਦੇ, ਜਿਵੇਂ ਇੱਥੇ ਹਾਂ ਖੜਾ ਰੇਤਾ। ਤੇ ਬਸ ਚੱਲਦੇ ਆਂਗੇ। ਟਰਾਲੀ ਵੀ ਧੋਤੀ, ਓਕੇ ਰਿਪੋਰਟ ਕਰਤੀ, ਤੇਲ ਤੋਂ ਲਾਤਾ ਕਾਲਾ, ਠੀਕ ਹੈ? ਤੇ ਹੁਣ ਛੱਡੀਏ ਮਨਪ੍ਰੀਤ ਦੇ ਘਰੇ ਵਾੜੇ 'ਚ ਆਪਣੇ ਕਬੂਤਰਾਂ ਵਾਲੇ। ਤੇ ਬਸ ਆ ਕੇ ਫੇਰ ਅਜੇ ਕਰਾਹਾ ਮਾਰਨਾ ਉਧਰ, ਉਹ ਚੱਲ ਡੈਡੀ ਮਾਰ ਦੂ ਤੇ ਕਰਾਹਾ ਧੋਣਾ, ਠੀਕ ਹੈ? ਬਸ ਇੱਕ ਦੋ ਕੰਮ ਆਏਗੇ ਤੇ ਇੱਕ ਦੂਜਾ ਸਾਫ ਕਰਾਂਗੇ ਆਪਣਾ ਨਾ ਕਬੂਤਰਾਂ ਵਾਲਾ, ਤੇ ਬਸ ਛੱਡੀ ਕਰਾਂਗੇ।
ਲਓ ਜੀ, ਨਹਾ ਧੋ ਕੇ ਰੈਡੀ, ਠੀਕ ਆ। ਡਰੈਸ ਡਰੁੱਸ ਕਰ ਲਈ ਚੇਂਜ ਤੇ ਮੈਂ ਤੁਹਾਨੂੰ ਵਾੜਾ ਦਿਖਾ ਦਈਏ। ਵਾਹ ਜੀ ਵਾਹ, ਬਣ ਗਈ ਗੱਲ ਹਨਾ ਸਾਰੇ ਦੀ, ਓਕੇ ਰਿਪੋਰਟ ਹੋ ਗਈ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ। ਉਹ ਗੱਲ ਬਣੀ ਗਈ ਨਾ, ਕਾਰਜ ਹੋ ਗਏ ਪੂਰੇ, ਬਹੁਤ ਉੱਚਾ ਹੋ ਗਿਆ ਨਾ ਯਾਰ, ਇੱਕ ਨੰਬਰ ਬਣ ਗਈ ਗੱਲ ਜਮਾਂ। ਮੈਂ ਚਲ ਹੁਣ ਵੇਖ ਕੇ ਨਾ ਉਹਨੂੰ ਕੇ ਸੈੱਟ ਆ ਕੰਮ, ਓਕੇ ਰਿਪੋਰਟ, ਠੀਕ ਆ। ਤੇ ਮਨਪ੍ਰੀਤ ਹੈ ਨਹੀਂ ਇੱਥੇ ਵਾੜੇ 'ਚ, ਉਹ ਥੋੜਾ ਕੰਮ ਗਿਆ ਨਾ, ਉਹ ਆਊਗਾ ਤੇ ਫੇਰ ਜਾਵਾਂਗੇ। ਨਹੀਂ ਜਾ ਕੇ ਬਹਿ ਹੀ ਜਾਂਦੇ ਨਾ, ਵਿਹਲੇ ਹੀ ਆ। ਚਲੋ ਚੱਲੀਏ ਫਿਰ
ਜੀ। ਤੇ ਹੁਣ ਆਪਾਂ ਮੈਂ ਤੇ ਚੋਬਰ ਕਹਿੰਦੇ ਕਿੱਥੇ ਆ ਗਏ ਚੋਬਰਾ?
ਗਜਨੀ।
ਗਾਈ ਵੀ ਕੱਟ, ਪਹਿਲਾਂ ਤਾਂ ਕੱਟ ਦਿਖਾਈਏ ਬਈ, ਕਟਿੰਗ ਕਰਾ ਕੇ ਲੈ ਮੁੰਡਾ। ਅਸੀਂ ਪਹਿਲਾਂ ਤਾਂ ਖੇਤ ਆਏ ਗੇੜਾ ਗੂੜਾ ਮਾਰਨ। ਕੱਟ ਦਿਖਾ ਮੁੰਡੇ ਦਾ। ਇੱਧ- ਇੱਧਰਲੀ ਸਾਈਡ ਆ ਤੂੰ।
ਇੱਧਰਲੀ ਸਾਈਡ ਆ ਮੈਂ।
ਭੈਣ ਦੀ ਬੁੰਡ ਤੈਨੂੰ ਦੂਜੇ ਬਣਿਆ ਫਿਰ ਚੌੜਨੀ ਉਹ ਨਹੀਂ ਹੁੰਦਾ ਜਿਹੜਾ ਫੌਜੀ ਹੁੰਦੇ ਕੱਟ ਇਹ ਦਿਖਾਈ।
ਹਾਂ, ਫੌਜੀ ਬਣ ਗਿਆ ਮੈਂ।
ਇੱਧਰ ਕਿਹੜੀ ਸਾਈਡ?
ਡਿੱਜਰ ਡਿੱਜਰ ਨਹੀਂ ਲੱਗਦਾ।
ਦੇਖ ਗਿੱਚੀ ਤੇ ਨਹੀਂ ਗਿੱਚੀ ਭੈਣ ਮਾਈ ਵੇ ਇਹ ਵੇ ਕੀ ਆਕੀ ਫਿਰ ਇਧਰ ਇਹ ਹੋ। ਲੈ ਬਈ, ਸੈੱਟ ਆ ਕੰਮ ਜਮਾ। ਹੋਰ ਕੀ ਨਵੀਂ ਤਾਜ਼ੀ ਗੱਲ ਸੁਣਾ ਕੋਈ?
ਸੈੱਟ ਹੀ ਵਧੀਆ। ਨਵੀਂ ਤਾਜ਼ੀ ਕੀ ਸੁਣਾ ਅੱਗੇ? ਕਣਕ ਕਣਕ ਵਧੀਆ ਖੜੀ ਆ।
ਹੈ ਨਹੀਂ ਕੋਈ। ਸੱਚ ਅੱਜ ਦਸ ਕਬੂਤਰ ਕਿੰਨੇ ਉਡਾਏ ਸੀ, ਕੀ ਸਕਦਾ ਸੀ?
ਕਬੂਤਰ ਬੱਚੇ ਉਹੀ ਚਾਰ, ਤੇ ਇੱਕ ਆਪਣੀ ਪਾਸੇ ਬਹਿ ਗਈ ਕੱਚ ਕਾਂਤ ਵਾਲੀ।
ਹਾਂ, ਅੱਛਾ, ਪਾਸੇ ਬਹਿ ਗਈ।
ਹਾਂ, ਤੇ ਫ- ਫੜਨੀ ਤਾਂ ਪਊਗੀ, ਉਹਦੇ ਨਾਲ ਦਾ ਇੱਕ ਹੀ ਲੱਗਿਆ ਪਹਿਲਾਂ, ਇੱਕ ਹੀ ਲੱਗੀ ਹੈ।
ਤੇ ਉਹ ਹੁਣ ਅੱਜ ਆਪਾਂ ਫੜਨੀ ਹੈ? ਇੱਕ ਹੀ ਲੱਗਾ ਹੈ? ਕਬੂਤਰ ਲੱਗੀ ਹੈ। ਤੇ ਕਿੱਥੇ ਬੈਠੀ ਹੁਣ ਪਤਾ ਤੈਨੂੰ?
ਉਹ ਬੈਠੀ ਆ ਜੀ ਉਹਨਾਂ ਦੇ ਲਾਲੇ ਕੋਠੀ ਛਤਰੀ ਨਹੀਂ ਹਰੀ ਉਹਨਾਂ ਨੇ, ਉਹ ਉਹਦੇ ਇਹਦੇ ਬੈਠੀ ਆ।
ਲਾਲੇ ਕੋ ਕੋ ਲਾਲੇ ਕੇ ਹਾਂ ਹਾਂ ਹਾਂ, ਚੱਲ ਕੇ ਫੜਨਾ ਫਿਰ।
ਫੜ ਲਿਆਵਾਂਗੇ, ਫੜਨੀ ਤਾਂ ਪਊਗੀ।
ਬਸ ਚੱਲਦੇ ਆਂ, ਬਸ ਚੱਲਦੇ ਆਂ ਬਾਬਿਓ, ਤੇ ਕਿਰਾ ਮਾੜਾ ਮੋਟਾ ਗੇੜਾ ਛੇੜਾ ਮਾਰ ਲਈਏ ਤੇ ਬਾਕੀ ਗੱਲਾਂ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਜੀ ਆ ਕੇ ਕਹਿੰਦੇ ਕਿੱਥੇ?
ਘਰ ਪੇ ਹਵੇਲੀ ਹਵੇਲੀ ਚ।
Pigeon house, pigeon house, pigeon house.
ਹੂੰ ਹੂੰ
ਲੈ ਵੀ ਚਾਰ ਕੱਢੇ ਸੀਗੇ ਤੇ ਉਹਦੇ ਵਿੱਚੋਂ ਤਿੰਨ ਤਾਂ ਬੈਠੇ ਆ ਤੇ ਇੱਕ ਕਿੰਨੇ ਕੋਠੇ ਤੇ ਬੈਠੇ ਦੱਸਿਆ ਤੂੰ?
ਉਹ ਉਹਨਾਂ ਦੇ ਲਾਲੇ
ਲਾਲੇ ਕੋਠੇ ਤੇ ਬੈਠਾ ਉਧਰ ਪਰੇ ਬਾਹਰ ਬਾਹਰ।
ਬਾਰ ਬਾਰ
ਤੇ ਕਿਵੇਂ ਹੁਣ ਲਿਆਉਣਾ ਪੁਨੇ ਘਰੋਂ? ਉਹਨਾਂ ਨਾਲ ਲਿਆ ਜਾ ਆਪਣੀ ਘਰੇ ਜਾ ਕੇ ਚੜ ਚੜ ਜਾਂਦੇ ਜਾ ਕੇ ਵੀ ਲਿਆਓ ਵੀ ਸਾਡਾ ਕਬੂਤਰ ਆ ਇੱਥੇ।
ਫੜ ਕੇ ਲਿਆਉਣਾ ਪਊ।
ਹੁਣ ਬਹਿ ਗਏ ਆਪਾਂ ਬਾਬੇ ਉਹ ਕਿਹੜਾ ਬਾਬਾ ਆਪਣਾ?
ਹਾਂ, ਫੜ ਕੇ ਲੈ ਕੇ ਉਹ ਕੁਚਰ ਮੁੰਡੀ।
ਨਹੀਂ, ਕੁਚਰ ਮੁੰਡੀ ਨਹੀਂ, ਬੋ ਬੋਲੇ ਸ਼ੰਕਰ, ਜਿਹੜਾ ਬੋਲੇ ਸ਼ੰਕਰ ਦਾ ਤੂੰ ਨਹੀਂ ਹੁੰਦਾ ਤੇ ਆਪਾਂ ਉਹ ਲਾ ਦਈਏ ਨਾ।
ਉਹ ਮੈਂ ਕਿਹਾ ਜਾਈ ਹਿੱਲੀ ਨੇ, ਮੈਂ ਵਿੱਚ ਕੀ ਬੈਠਾ ਹੋਏ। ਬੋਲੇ ਸ਼ੰਕਰ। ਹਾਂ, ਅੱਛਾ, ਹਾਂ ਠੀਕ ਹੈ।
ਚਲੋ ਜੀ ਫਿਰ ਬੈਠੋ ਜੀ ਅੰਦਰ। ਸਾਡੀ ਰਾਏ ਹੋ ਗਈ ਬੈਠਿਆਂ ਬੈਠਿਆਂ ਦੀ, ਮੈਂ ਤੇ ਐਂਡ ਬਚੀ ਮੇਰਾ ਪੁੱਤ, ਨਿੱਕਾ ਪੁੱਤ ਮੇਰਾ, ਠੀਕ ਹੈ। ਤੇ ਕਮਰੇ ਕਰ ਦਈਏ ਬਾਬਾ ਸਾਫ ਸਫਾਈ, ਠੀਕ ਆ। ਬਹੁਤ ਚਿਰ ਦਾ ਗੰਦ ਵੱਜਿਆ ਪਿਆ ਸੀਗਾ, ਹੁਣ ਮੈਂ ਕਿਹਾ ਚਲੋ ਸਰੀਰ ਰੂ ਬਣੇ ਐ ਤੇ ਕਰ ਦਈਏ ਨਾ ਸਾਫ ਸੂਫ। ਘਰ ਦੀ ਸਾਫ ਸਫਾਈ ਚੈੱਕ ਕਰੋ, ਕਮਰਾ ਕੁਮਰਾ ਵੀ ਕਰਤਾ ਓਕੇ ਰਿਪੋਰਟ, ਬਾਹਰ ਵੀ ਕਰਤਾ, ਪਾਣੀ ਪੂਣੀ ਛਿੜਕ ਕੇ ਓਕੇ ਰਿਪੋਰਟ ਹੋ ਗਈ ਨਾ ਚੋਬਰਾ।
ਓਕੇ ਜੀ, ਓਕੇ ਜਾਓ।
ਤੇ ਇੱਕ ਵੀ ਹੋਰ ਨੁਕਸਾਨ ਹੋ ਗਿਆ ਸੀ ਤੇ ਬਹਿਰੀ ਆ ਗਈ ਸੀ ਨਾ ਬਈ, ਬਹਿਰੀ ਮੈਂ ਤਾਂ ਵੇਖੀ ਨਹੀਂ।
ਉਹ ਪਾਣੀ ਛਿੜਕਿਆ ਜਦੋਂ ਉਹ ਉੱਡ ਗਏ ਦੋ ਜਣ, ਦੋਵੇਂ ਕਾਂਤਾਂ ਵਾਲੇ।
ਹਾਂ, ਅਸੀਂ ਪਾਣੀ ਛਿੜਕੀ ਜਾਂਦੇ ਸੀਗੇ ਯਾਰ, ਦੋ ਉੱਡ ਕੇ ਕਾਂਤਾਂ ਵਾਲੇ ਤੇ ਉਦੋਂ ਬਾਅਦ ਚ ਅਹ, ਹਰੀ ਇੱਕ ਇੱਥੇ ਬੈਠੀ ਸੀ ਬਹਿਰੀ।
ਇੱਥੇ ਹੀ ਬੈਠੀ ਸੀ ਬਹਿਰੀ, ਇੱਥੇ ਕੋਲੇ ਹੀ ਬੈਠੀ, ਇੱਥੋਂ ਨਿਕਲੀ ਤੇ ਫੜ ਕੇ ਛੁੱਟ ਗਿਆ ਬੱਚਾ।
ਹਾਂ ਹਾਂ, ਮਾੜਾ ਮੋਟਾ ਮਾਰ ਗਈ ਹੋਊ, ਲਾ ਕੇ ਵੇਖਾਂਗੇ ਇਹਦੇ।
ਦੋ ਉਹਦਾ ਹੁਣ ਲਾ ਕੇ ਪਤਾ ਲੱਗੂਗਾ।
ਬਹਿਰੀ ਮਾਰ ਗਈ ਸੀ।
ਦੋਵੇਂ ਗੁਲਾਬੀ ਕਾਂਤਾਂ ਵਾਲੇ।
ਜੇ ਆਈ ਮੰਨ ਲਓ, ਜੇ ਮੰਨ ਲਓ ਇੱਥੇ ਬੈਠਾ ਨਾ ਸਾਈਡ ਤੇ ਮੈਂ, ਫਿਰ ਤਾਂ ਵੀਡੀਓ ਕੈਪਚਰ ਆਪਾਂ ਕਰ ਲੈਂਦੇ, ਠੀਕ ਆ।
ਹਾਂ
ਉਹਦੇ ਕਾਰਨ ਕੈਪਚਰ ਨਹੀਂ ਹੁੰਦੀ। ਕਬੂਤਰੀ ਆਪਣੀ ਕੱਚ ਕਾਂ ਤੇ ਹੁਣ ਆਪਾਂ ਉਧਰ ਵੇਖ ਕੇ ਆਉਣੀ ਜਿਹੜੀ ਬਾਹਰ ਆ। ਤੇ ਚੋਬਰ ਚਲੀ ਗਿਆ ਆਪਾਂ ਹੁਣ।
ਹਾਂ, ਚਲੋ ਜੀ।
ਚਲੋ ਫਿਰ ਚੱਲ ਗਏ ਜੀ। ਜੀ ਚੱਲ ਪਏ ਕਬੂਤਰੀ ਦੀ ਭਾਲ ਕਰਨ। ਤੇ ਕਬੂਤਰੀ ਐ ਨੀ ਪਤਾ ਕਿੱਥੇ ਫਿਰਦੀ, ਪਹਿਲਾਂ ਜਿੱਥੇ ਬੈਠੀ ਸੀ ਉੱਥੇ ਨਾ ਵੇਖੀ ਚੱਲ ਕੇ ਬਈ ਆਪਾਂ ਇੱਥੇ।
ਇੱਕ ਤਾਂ ਆ ਜਾਂਦਾ ਨੀਵਾਂ ਨੀਵਾਂ ਜਿਹਾ। ਹਾਂ
ਚੱਲ ਫਿਰ ਮਾੜਾ ਹਿੰਮਤ ਨਾਲ ਤੋਰ ਤੇ ਚੱਲ ਕੇ ਵੇਹਣੇ ਬਾਬਿਓ। ਸਾਰੇ ਪਿੰਡ 'ਚ ਦੇਖਿਆ ਏ, ਸਾਨੂੰ ਕਬੂਤਰ ਤਾਂ ਨਹੀਂ ਮਿਲਿਆ ਪਰ ਸਾਨੂੰ ਸਾਡਾ ਕੁੱਤਾ ਜ਼ਰੂਰ ਮਿਲ ਗਿਆ ਹੈ ਬੱਜੀ।
ਹਾਂ,
ਵੀ ਸਾਨੂੰ ਕਬੂਤਰ ਤਾਂ ਨਹੀਂ ਕੋਈ ਮਿਲਿਆ ਬਾਬੇ, ਸਾਡਾ ਕੁੱਤਾ ਮਿਲ ਗਿਆ ਪੁਰਾਣਾ। ਇਹ ਸਾਡੇ ਮਗਰ ਭੱਜਿਆ, ਉਹ ਉੱਥੇ ਲੱਗਿਆ ਭੱਜਣਾ। ਕੀ ਗੱਲ ਆ? ਹਾਂ, ਕੀ ਗੱਲ ਆ ਪੁੱਤ, ਕੀ ਗੱਲ ਸੀ? ਹੁਣ ਕੀ ਕਰੀਏ?
ਕਰਨਾ ਕੀ ਆ ਹੁਣ?
ਹੁਣ ਵੇ ਆਹ ਵੇ, ਚਾਰ ਆਪਾਂ ਨੂੰ ਪੰਜ ਕਬੂਤਰ ਚਾਹੀਦੇ ਹਦਰੀ ਦੇ, ਤੇ ਆਪਣੇ ਚਾਰ ਬੈਠੇ ਆ ਵੇਖੋ ਜੀ।
ਪੰਜ ਚਾਹੀਦੇ ਆਪਾਂ ਨੂੰ, ਚਾਰ ਬੈਠੇ, ਇੱਕ ਬੰਨਿਆ।
ਲਓ ਜੀ ਦੇਖੋ। ਹਾਂਜੀ, ਉਹ ਭੈਣ ਦਿਆ ਲਗੜਿਆ। ਬਸ ਲਾਉਣੇ ਆ ਕਬੂਤਰਾਂ ਨੂੰ, ਲਾਉਂਦੇ ਬਚੀ ਆਪਣਾ ਸ਼ੇਰ ਬੱਗਾ, ਤਿੰਨ ਕਬੂਤਰ ਹੈਗੇ ਇਹ।
ਦੇਖੋ ਯਾਰ ਕੀ ਬਣਦਾ।
ਹਾਂ ਸ਼ੌਂਕੀ ਜੱਟ ਜੀ, ਕੈਸੇ ਹੋ?
ਓਏ ਓਕੇ ਜੀ, ਕੁੱਬੇ ਹੋਏ ਪਏ ਜੀ,
ਕਿੱਥੋਂ ਆਏ ਹੋ ਜੀ? ਕਿ ਉਹ ਲੱਗਦਾ ਲਾਲ ਦਾ ਮੋਢੇ ਤੇ ਨਾ ਯਾਰ, ਥੋੜਾ ਮੋਢੇ ਤੇ ਲੱਗਿਆ ਮਨਪ੍ਰੀਤ।
ਨਹੀਂ, ਕੈਪਚਰ ਹੋਇਆ ਸੀਨ ਕਿ ਨਹੀਂ ਹੋਇਆ?
ਨਹੀਂ ਨਹੀਂ, ਮੈਂ ਤਾਂ ਇੱਥੇ ਹੀ ਖੜਾ ਸੀ, ਮੈਂ ਦਿਸੇ ਕੁਛ ਨਹੀਂ ਮੈਨੂੰ ਤਾਂ।
ਦਿਸੇ ਕੋਈ ਨਹੀਂ।
ਮੈਂ ਤਾਂ ਇੱਥੇ ਖੜਾ ਸੀ, ਇਹ ਇੱਥੇ ਖੜੇ ਸੀਗੇ।
ਅੱਛਾ।
ਇਹ ਇੱਥੇ ਖੜੇ ਸੀਗੇ।
ਅੱਛਾ।
ਇਹਨਾਂ ਨੇ ਵੇਖ ਲਿਆ, ਇੱਕ ਬਾਲ ਨਾਲ ਮੁੰਡੇ ਆਏ ਦੋ ਹੈ, ਉਹ ਕਹਿੰਦੇ ਉਹ ਪਾਈ ਗਈ ਪੈ ਗਈ ਪੈ ਗਈ, ਇੰਨਾ ਹੀ ਹੋਇਆ ਬਸ ਮਿੰਟ 'ਚ ਹੀ, ਇੰਨੇ ਚਿਰ 'ਚ ਮੈਂ ਇੱਧਰ ਨੂੰ ਇੱਧਰ ਆਇਆ, ਉਹ ਤੇ ਖੱਦਾ ਪਾਈ ਗਿਆ ਸੀ।
ਹਾਂ ਹਾਂ
ਉਹਨੇ ਭਰਾਵਾ ਨੇ ਇੱਕ ਗੇੜਾ ਪਾਇਆ ਮਨਪ੍ਰੀਤ ਆਇਆ ਕਰਕੇ ਸਿੱਧਾ ਛਤਰੀ ਦੀ ਓਏ।
ਠੀਕ। ਹਾਂ, ਇਹ
ਹਾਂ, ਸਿੱਧਾ ਛਤਰੀ ਜਮਾ ਲੈ ਹੀ ਨੇੜੇ ਬਈ ਯਾਰ।
ਧੰਨ ਭਾਗ ਧੰਨ ਹੈ। ਉਹ ਡਾਂਗ ਮਾਰੀ ਪੁੱਤ, ਲੜਾਈ ਹੋ ਗਈ ਸੀਗੀ, ਵਰਛਾ ਵੱਜ ਗਿਆ ਇਹਦੇ।
ਵੇਖ- ਵੇਖੀ ਮੜਾ ਅੱਜ ਦਿਖਾਈ।
ਖੜਾ ਹੋ ਕੇ ਵਿਖਾਓ, ਵੇਖੋ ਲਾਈਟ ਚ ਕਰ।
ਲੱਗਿਆ ਤੈਨੂੰ ਕੁਝ? ਲਾਈਟ ਜਗਾ ਮੜੀ।
ਬਚ ਗਿਆ ਨਾ?
ਬਚ ਗਿਆ। ਦਿਖਾਈ ਮੋਢੇ ਕਿੱਥੇ ਸੀ ਲਾਲ ਜੇ?
ਬਚ ਗਈ ਇੱਕ ਨਿਗਾਹ ਨਾਲ।
ਖੜ ਜਾ।
ਓਏ ਉਹ ਬਾਦਲ ਵਾਲੇ ਕਹਿੰਦੇ ਨਾ ਲਹੂ, ਮੈਂ ਕਿਹਾ ਛਿੱਟ ਆ ਇਹਦੇ।
ਇਹਦੇ ਛੇਟ ਹੈ।
ਛਿੱਟ ਆਇਆ ਇਹਨੂੰ ਖੂਨ ਸੀਗੇ,
ਉਹ ਮੈਂ ਕਿਹਾ ਲਾਲ ਸੀ ਨਾ
ਅੱਛਾ,
ਉਹ ਖੂਨ ਆ ਵੱਢਿਆ ਕਰ।
ਛਿੱਟ ਆ।
ਬਗਲ ਬੁਗਲ ਖੋਲ ਲਾ, ਬਗਲ ਬੁਗਲ ਖੋਲ ਕੇ ਵੇਖ ਲਓ।
ਬਿੱਲੀ ਆ, ਉਹ ਬਿੱਲੀ ਆ ਗਈ ਸੀ।
ਨਹੀਂ ਸਹੀ ਆ।
ਇਹ ਇ- ਇੱਧਰਲੇ ਪਾਸੋਂ ਫੜਿਆ ਇਹਨੂੰ ਇੱਥੋਂ।
ਫੰਗ ਜਿਹਾ ਨਿਕਲੀ ਜਾਂਦੇ ਕਿ ਤੂੰ ਫੜਿਆ ਮੇਰਾ ਤਾਂ ਨਿਕਲਿਆ।
ਇਹ ਫੜੇ ਨਾ ਨਿਕਲੇ ਦੇ, ਇਹ ਡਾਰੀ ਕੋਨੇ ਦਾ
ਬਿੱਲੀ ਆ ਗਈ ਸੀ।
ਫੜੇ ਨਾ ਵੱਢਦੇ ਨੇ।
ਨਾ ਪੁੱਤ, ਚੋਰ ਪੈ ਗਏ ਸੀਗੇ।
ਲੈ ਵੀ ਓਕੇ ਰਿਪੋਰਟ ਦਾ। ਨਹੀਂ ਬਚ ਗਿਆ ਨਾ?
ਸੱਚੀ ਬਚ ਗਿਆ, ਬਚ ਗਿਆ।
ਬਚ ਗਿਆ ਬਈ, ਫੜਨ ਸਾਰੀ ਛੁੱਟ ਗਿਆ ਇਹ।
ਬਚ ਗਿਆ।
ਹਾਂ
ਲਓ ਜੀ, ਇਧਰ ਚੋਬਰ ਕਰਿੰਦਾ ਟਰੇਆਂ ਸਾਫ, ਦਾਣੇ ਪਾਉਣੇ ਕਹਿੰਦੇ। ਦਾਣੇ ਪਾਉਣੇ ਬਈ ਚ ਦਾਣੇ ਪੈਂਦੇ ਹੁੰਦੇ ਆ ਇਹ, ਦਾਣੇ ਪੈਂਦੇ ਆ ਘਰ ਦੇ ਸਾਫ ਦਾਣੇ ਦਾਣੇ ਪਾਈ ਗਏ ਕਬੂਤਰਾਂ ਨੂੰ।
ਹਾਂਜੀ। ਹਾਂ, ਬਸ ਦਾਣੇ ਪੈਂਦੇ। ਮੈਂ ਕਬੂਰ ਰੱਖ ਲੱਗਿਆ।
ਹਾਂਜੀ, ਪਾਣੀ ਪਾਉਣੇ ਨੇ, ਨਿੱਘਾ ਪਾਣੀ ਪਾਉਣਾ ਚਾਚਾ ਜੀ।
ਹਾਂਜੀ, ਘਰੋਂ ਤੱਤਾ ਪਾਣੀ ਲਿਆਂਦਾ।
ਨਿੱਘਾ ਨਿੱਘਾ ਤੱਤਾ ਤੱਤਾ ਪਾਣੀ ਪਾ ਦੇ,
ਮੈਂ ਕਹਿੰਦੀ ਇੱਕ ਇਹ ਇਹ ਪਾਦਾ ਫੜ ਲਾ।
ਪਾ ਦਿਓ ਪਾ ਦਿਓ ਪਾ ਤਾਂ ਬਸ ਸਾਰੇ ਪਾ ਦੇ, ਫੇਰ ਵੇਖਾਂਗੇ ਜੀ।
ਓ ਠੀਕ ਹੈ ਜੀ, ਇੱਕ ਹੈ ਜੀ, ਸਾਨੂੰ ਬਣਾ ਕੇ ਦੇਣੀ ਪੈਂਦੀ ਹੈ।
ਲਗ ਲਾ ਦੀ ਲਾ ਦੀ ਦਵਣੀ ਦਾ ਵਿਹਲਾ ਹੈਗਾ, ਸਾਨੂੰ ਵੀ ਬਣਾਉਣੀ ਪੈਂਦੀ ਆ। ਸਾ ਬਣਾ ਕੇ ਵੀ ਸਾਨੂੰ ਦੇਣੀ ਪੈਂਦੀ ਐ।
ਹਾਂਜੀ, ਖੁੱਡਾ ਨੰਬਰ ਇੱਕ।
ਹਾਂਜੀ।
ਓਕੇ ਹੋ ਗਈ।
ਲਓ ਜੀ, ਖੁੱਡਾ ਨੰਬਰ ਦੋ
ਇਧਰ ਕਾ ਪਹਿਲਾਂ ਮੇਰੇ ਨਾਲ
ਹਾਂਜੀ,
ਸਾਨੂੰ ਬਣਾਉਣੀ ਪੈਂਦੀ ਹੈ ਭਰਾਵਾ,
ਆ ਰੱਖਿਆ ਬੰਦਾ ਮੈਂ ਕੈਮਰੇ ਵਾਸਤੇ ਸਾਡਾ ਬੰਦਾ ਚੋਬਰ,
ਇੱਧਰ
ਬਣਾ ਕੇ ਵੀ ਸਾਨੂੰ ਦੇਣੀ ਪੈਂਦੀ ਹੈ।
ਠੀਕ ਹੈ। ਐ ਨਹੀਂ ਬੰਦ ਹੁੰਦੀ ਯਾਰ ਤੂੰ।
ਖੁੱਡਾ ਨੰਬਰ ਦੋ ਚ ਵੀ ਰੱਖਦੇ ਜੀ, ਮੰਦ ਵਾਲੇ ਪਾਸੇ। ਓਕੇ ਹੋ ਗਈ।
ਮੱਦੀਆਂ ਤਿੰਨ ਐਂਡ ਚਾਰ ਜੀ, ਇਕੱਠੇ ਨੂੰ ਮਾਰੋ ਚਲਾ ਕੇ।
ਹਾਂਜੀ, ਖੁੱਡਾ ਨੰਬਰ ਤਿੰਨ ਬੱਚੋਂ ਕੀ ਤਰਫ ਆ ਗਏ ਹੋ।
ਬਣਾਉਣਾ ਕਿਹਨੇ ਆ, ਬਣਾਈ ਕੋਈ ਜਾਂਦਾ ਹੈ।
ਹਾਂਜੀ, ਮੇਰਾ ਪਿੱਛੇ ਹੀ ਨਾ ਵਿਖਾਈਏ
ਮੈਂ ਤਾਂ ਉਹੀ ਫਿਰਦਾ ਯਾਰ।
ਤੇ ਬਾਈ ਤੂੰ ਬਣਾਉਂਦਾ ਹੀ ਨਹੀਂ, ਤੂੰ ਬਣਾਉਂਦਾ ਹੀ ਨਹੀਂ।
ਹੈ
ਬਣਾਉਣਾ ਕਿਹਨੇ, ਬਣਾਈ ਕੌਣ ਜਾਂਦਾ ਹੈ?
ਤੇ ਤੂੰ ਵਧੀਆ ਨਾਲ ਨਾਲ ਸਹਾਰਾ ਆਏਗਾ ਬਸ ਤੈਨੂੰ ਹੈ।
ਉਹ ਮੈਂ ਤਾਂ ਚੱਲ ਠੀਕ ਹੈ, ਆਉਂਦੇ ਇਧਰ ਵੀ ਓਏ।
ਤੇ ਬ- ਬਾ ਅਸੀਂ
ਬਸ ਆਈ
ਲਓ ਜੀ, ਇਧਰ ਆਪਾਂ ਧਰਦੇ ਦਾਣੇ ਖੁੱਡਾ ਨੰਬਰ ਖੁੱਡਾ ਨੰਬਰ ਤਿੰਨ ਚ ਆਪਾਂ ਧਰਦੇ ਦਾਣੇ।
ਭਰਾਵਾ ਢਿੱਡ ਮੱਚਦਾ ਸਾਡਾ ਤੇਰੇ ਤੇ, ਸਾਡਾ ਢਿੱਡ ਮੱਚਦਾ ਤੇਰੇ ਤੇ, ਤਾਂ ਹੀ ਬਣਾ ਕੇ ਦਿੰਨੇ।
ਮਗਰ ਵਿਖਾਈਏ ਮੇਰਾ ਸਮਾਨ ਨਾ।
ਨਹੀਂ ਨਹੀਂ, ਢਿੱਡ ਕਿਤੇ ਢਿੱਡ ਵਿਖਾ ਲਾ।
ਲਓ ਜੀ, ਓਕੇ ਦੀ ਰਿਪੋਰਟ ਜੀ।
ਖੁੱਡਾ ਨੰਬਰ ਤਿੰਨ, ਨੰਬਰ ਚਾਰ ਜੀ।
ਓਏ ਮੈਂ ਸਾਹਮਣੇ
ਹਾਂਜੀ ਹਾਂਜੀ, ਆ ਗਿਆ ਜੀ।
ਢਿੱਡ ਸਾਡਾ ਢਿੱਡ ਮੱਚਦਾ ਤਾਂ ਹੀ ਤੈਨੂੰ ਬਣਾ ਕੇ ਦਿੰਨੇ ਅਸੀਂ ਵੀਡੀਓ।
ਠੀਕ ਹੈ, ਬਣਾਓ ਜੀ।
ਆਇਓ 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 ਪੁੱਤ। ਓਕੇ ਹੋ ਗਈ ਰਿਪੋਰਟ।
ਖੁੱਡਾ ਨੰਬਰ ਚਾਰ ਜੀ, ਉਹ ਖੁੱਡਾ
ਤਿੰਨੇ ਕੇ ਗੱਡੀ ਲੈ ਕੇ
ਖੁੱਡਾ ਨੰਬਰ ਪੰਜ ਜੀ, ਆ ਜਾਓ।
ਖੁੱਡਾ ਨੰਬਰ ਪੰਜ ਤੇ ਆ ਗਏ, ਦੂਜੇ ਸਾਰੇ ਖੁੱਡੇ 'ਚ ਰੱਖਦੇ ਤੇ ਰੱਖਦੇ ਖੁੱਡਾ ਨੰਬਰ ਪੰਜ 'ਚ ਵੀ। ਲੈ ਵੀ ਓਕੇ ਹੋ ਗਈ ਰਿਪੋਰਟ ਜੀ, ਇੱਕ ਦੂਜੇ ਦੇ ਕੇ।
ਰੱਖ ਦੇ ਓਏ ਪਾਲ ਲਈ।
ਚੰਗਾ ਬਈ,
ਹਾਂਜੀ, ਓਕੇ ਠੀਕ ਹੈ ਜੀ, ਬਾਏ ਬਾਏ।
ਬਾਏ ਬਾਏ।
ਚੰਗਾ ਬਈ, ਚੰਗਾ ਬਈ।
ਲੈ ਤੂੰ ਵੀ ਨਾਲ ਹੀ ਭੋੜੀ ਨਾਲ ਜਾਣਾ ਮੇਰੇ, ਤੂੰ ਛੱਡ ਕੇ ਤੂੰ ਹੀ ਹੋਣਾ ਮੈਨੂੰ।
ਤੂੰ ਤਾਂ ਲੈ ਕੇ ਆਣਾ, ਤੂੰ ਤਾਂ ਨਾਲ ਲੈ ਕੇ
ਛੱਡਿਆ ਹੁਣ।
ਲੈ ਵੀ
ਕੱਲ ਨੂੰ ਭਾਲਿਓ ਪੱਠੀ ਆਪਣੀ ਫਿਰ ਤੁਸੀਂ
ਬੱਠੀ ਭਾਲ ਲਾਂਗੇ
ਬੱਠੀ ਚੌੜ ਨੇ ਅੱਜ ਬਹੁਤ ਭਾਲੀ।
ਤੜਕੇ ਉੱਠ ਗਿਆ।
ਉਹਦੇ ਤਾਂ ਬੁੰਡ ਚ।
ਹਾਂ।
ਇਹ ਬੰਦਾ ਸਾਡਾ ਬਾਈ ਇੱਥੇ ਵੇਖੀ ਲੈ।
ਮੋਰ ਬਣਾਈ ਜਾਂਦਾ।
ਮੋਰ ਇਹ ਮੋਰ ਰੋਪੀ ਨਾ ਬਣਾਉਂਦਾ।
ਬੋਕਰਾਂ ਦੀ ਨੇ। ਮੋਰ ਬੱਪੀ ਆਣਾ।
ਮੋਰ ਮੱਪੀ ਵਾਲਾ।
ਇਹ ਮੋਰ ਵੇਖੀ ਲੈ,
ਉਹ ਮਗਰ ਮਾਂਜਾ ਵੜਦਾ ਮੈਂ ਤਾਂ ਦਮਣੀ ਤੇ। ਲੈ ਉਹ ਕਰਦਾ।
ਚੰਗਾ ਬਾਈ। ਓਏ ਦੇਖੀ ਓਏ।
ਲੈ ਵੀਡੀਓ ਦਿਖਾ।
ਵੇਖੀ ਲੈ ਭਰਾਵਾ, ਸਿਆਣਾ ਮੈਣਾ ਬੰਦਾ ਵੇਖ ਭਰਾ।
ਲੈ ਮੋਰ ਕਰਕੇ ਦਿਖਾ।
ਇਹ ਲੈ ਆ ਵੇ, ਲੈ ਦੱਸ ਕੀ ਹੈ, ਕੀ ਹੈ?
ਲੈ ਮੋਰ ਬਣਾਉਂਦਾ ਈ ਇਹ ਮੋਰ ਬੱਪੀਆਂ ਨਾਲ।
ਮੋਰ ਨਹੀਂ ਬਣਾਉਂਦਾ।
ਨਹੀਂ, ਬਹੁਤ ਸਿਆਣਾ ਬਾਈ ਜੀ ਤੂੰ, ਸਿਰਾ ਸਿਰਾ ਦੁਬਈ ਤੂੰ ਸਿਰਾ।
ਮੋਰ ਨਹੀਂ ਬਣਾਉਂਦਾ। ਮੋਰ ਬਣਾਉਂਦੇ ਭਰਾ। ਚੰਗਾ ਯਾਰ ਮੈਂ
ਮੋਰ ਵੇਖੋ ਬਣ ਗਿਆ, ਮੋਰ ਬਣ ਗਿਆ। ਲੈ ਲੈ
ਬਣ ਗਿਆ
ਦਮਣੀ ਤਾਰ ਕੇ ਮੈਂ ਤੈਨੂੰ।
ਲੈ ਵੇਖੀ ਲੈ, ਇੰਨੇ ਕੰਮ ਬਸ ਖੁਸ਼ ਹੈ।
ਮੋਰ ਬੱਪੀਆਂ ਨਾਲ।
ਲੈ ਵੀ
ਦਮਣੀ
ਚੱਲ ਗੱਡੀਆਂ
ਬੈਬ ਟਾਂਕਾ ਲੀਆਂ ਇਹਦੇ ਕੋਲੇ।
ਦਮਣੀ ਦਮਣੀ ਅੰਗਲ ਚੰਨ ਜੱਗੀ ਨੇ ਕਰਤਾ ਇੱਥੋਂ ਗੱਲ ਲੜ ਕੇ ਛੱਡ ਦੇ।
ਪਹਿਲਾਂ ਮੇਰੇ ਉਂਗਲ ਲਾਈ ਦਾ ਪਤਾ ਹੀ ਨਹੀਂ ਲੱਗਿਆ, ਬੋਕਰ ਦਾ ਪਤਾ ਲੱਗਿਆ ਇਹਨੂੰ।
ਨਹੀਂ
ਗੱਡੀਆਂ ਬੰਦ ਕਰ ਹੋਊਗਾ ਨਾ।
ਓਏ ਚੰਗਾ ਯਾਰ, ਬਾਈ ਯਾਰ।
ਆ ਦੰਦ ਜੀ, ਆ ਤਾਂ ਦੰਦ ਜੀ ਮਾਰਨ ਲੱਗ ਗਈ।
ਓਏ ਓਏ ਉਰੇ ਉਰੇ ਓਏ ਉਰੇ ਉਰੇ।
ਓ ਚੰਗਾ, ਚੱਲ ਗਏ, bye bye, okay, bye bye, love you bus.
ਆ ਮੁੰਡਾ।